ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi Pakistan Yatra ਡੇ ਦੋ। ਤੇ ਦੋਸਤੋ, ਅੱਜ ਵੀ ਅਸੀਂ ਪੰਜਾ ਸਾਹਿਬ ਹਾਂ ਤੇ ਸਵੇਰੇ ਉੱਠ ਕੇ ਪਹਿਲਾਂ ਤਾਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਉਸ ਤੋਂ ਬਾਅਦ ਜਾਣਾ ਸੀ ਅਸੀਂ ਬਲੀ ਕੰਧਾਰੀ ਦੀ ਸਮਾਧ ਦੇ ਉੱਪਰ। ਤੇ ਆਪਣੀ ਵਾਰੀ ਜਿਹੜੀ ਸੀਗੀ ਸਾਡੇ ਜਥੇ ਦੀ, ਉਹ ਆਈ ਆ ਸਿਖਰ ਦੁਪਹਿਰ ਨੂੰ, ਤਕਰੀਬਨ ਬਾਰਾਂ ਵੱਜ ਗਏ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਆ ਚਾਲੇ ਪਾਏ ਹੋਏ ਆ ਉੱਪਰ ਜਾਣ ਦੇ। ਤੇ ਜੇ ਦੋਸਤੋ ਗੱਲ ਆਪਾਂ ਕਰੀਏ ਬਲੀ ਕੰਧਾਰੀ ਦੀ ਸਮਾਧ ਜਿੱਥੇ ਬਣੀ ਹੋਈ ਆ, ਤਕਰੀਬਨ ਤਕਰੀਬਨ ਪਹਾੜੀ ਦੇ ਉੱਤੇ ਤਿੰਨ ਕਿਲੋਮੀਟਰ ਹੋਊਗੀ। ਤੇ ਦੋਸਤੋ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਆ, ਮੈਜੋਰਿਟੀ ਜਿਹੜੇ ਬਜ਼ੁਰਗ ਸੀਗੇ। ਜੇ ਆਪਾਂ ਗੱਲ ਕਰੀਏ ਤੇ ਪੰਜਾਹ ਸਾਲ ਤੋਂ ਉੱਪਰ ਦੇ ਜਿਹੜੇ, ਸੱਤਰ ਸਾਲ ਤੋਂ ਉੱਪਰ ਦੇ ਵੀ ਬਹੁਤ ਸੰਗਤਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਸਾਡੀਆਂ ਮਾਤਾਵਾਂ ਤੇ ਸਾਡੇ ਬਜ਼ੁਰਗ ਸੀਗੇ। ਤੇ ਸਾਡੇ ਵਰਗੇ ਜਿਹੜੇ ਜੇ ਗੱਲ ਕਰੀਏ, ਘੱਟ ਤਾਂ ਅਸੀਂ ਵੀ ਹੈ ਨਹੀਂ, ਚਲੋ ਸੱਠ ਤੋਂ ਉੱਪਰ ਹੀ ਆ, ਬਟ ਫਿਰ ਵੀ ਜੇ ਗੱਲ ਕਰੀਏ ਉਹਨਾਂ ਦੀ, ਕਈਆਂ ਦੇ ਜੇ ਆਪਾਂ ਗੱਲ ਕਰੀਏ ਤੇ ਲੱਤਾਂ ਗੋਡੇ ਜਿਹੜੇ ਹੈਗੇ ਆ ਉਹ ਵੀ ਪ੍ਰੋਪਰਲੀ ਨਹੀਂ ਕੰਮ ਕਰ ਰਹੇ ਸੀ। ਬਟ ਫਿਰ ਵੀ ਜਿਹੜਾ ਉਤਸ਼ਾਹ ਸੀਗਾ ਉੱਪਰ ਜਾਣ ਦਾ, ਉਹ ਦੇਖ ਕੇ ਤਾਂ ਅਸੀਂ ਵੀ ਜਿੱਦਾਂ ਕਹਿੰਦੇ ਹੁੰਦੇ ਆ ਨਾ ਅਚੰਭਿਤ ਸੀਗੇ। ਜਿਹੜੀ ਉਹ ਐਨਰਜੀ ਇੱਕ ਆਪਾਂ ਕਹਿ ਲਈਏ ਕਿ ਪਿੰਡਾਂ ਦੀਆਂ ਖੁਰਾਕਾਂ ਖਾਧੀਆਂ ਉੱਥੇ ਸਾਨੂੰ ਦਿਖ ਰਹੀਆਂ ਸੀਗੀਆਂ, ਕਿਉਂਕਿ ਸ਼ਹਿਰਾਂ ਵਾਲੇ ਤਾਂ ਸਾਡੇ ਵਰਗੇ ਸਾਰਾ ਦਿਨ ਜਾਂ ਤਾਂ ਆਪਾਂ ਕਹਿ ਲਈਏ ਕਿ ਸੋਫੇ ਦੇ ਉੱਤੇ ਬਹਿ ਕੇ ਕੰਮ ਕਰਦੇ, ਚੇਅਰਾਂ ਦੇ ਉੱਤੇ ਬਹਿ ਕੇ ਕੰਮ ਕਰਦੇ ਆ। ਬਟ ਜਿਹੜੇ ਪਿੰਡਾਂ ਦੇ ਵਿੱਚ ਆ ਭੈਣ ਵੀਰ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ, ਘਰਾਂ ਦੇ ਵਿੱਚ ਕੰਮ ਕਰਦੇ ਆ, ਤੇ ਉਹਨਾਂ ਦੀ ਜੋ ਐਨਰਜੀ ਸੀਗੀ ਤੇ ਉੱਥੇ ਸਾਨੂੰ ਪਤਾ ਲੱਗਦੀ ਸੀ। ਉਹਨਾਂ ਨੂੰ ਕੁਝ ਪਤਾ ਨਹੀਂ ਸੀ ਚੱਲਦਾ ਕਿ ਅਸੀਂ ਉੱਪਰ ਚੜ੍ਹਾਈ 'ਤੇ ਚੜ੍ਹ ਰਹੇ ਹਾਂ, ਬੜੇ ਆਰਾਮ ਦੇ ਨਾਲ ਜਾ ਰਹੇ ਸੀਗੇ। ਬਟ ਸਾਡੇ ਤਾਂ ਜਿੱਦਾਂ ਕਹਿ ਲਈਏ ਨਾ ਸਾਹ ਜਿਹੜੇ ਉੱਪਰ ਥੱਲੇ ਹੋ ਰਹੇ ਸੀਗੇ। ਕਿਨਾਰੇ ਦੇ ਉੱਤੇ ਜਿਹੜੇ ਇਹ ਦੋਸਤੋ ਦੋਸਤ ਬੱਚੇ ਆ, ਤੇ ਦੇਖ ਲਓ ਇਹ ਉੱਥੇ ਦੇ ਬਸ਼ਿੰਦੇ ਹੈਗੇ ਆ ਪਹਾੜੀ ਏਰੀਏ ਦੇ, ਤੇ ਇੰਨੇ ਪਹਾੜ ਦੇ ਉੱਪਰੋਂ <laughs> ਥੱਲੇ ਜਾਂਦੇ ਆ ਤੇ ਉੱਪ ਥੱਲਿਓਂ ਉੱਪਰ ਆਉਂਦੇ ਆ ਸਾਈਡ ਤੋਂ ਪਹਾੜੀ ਦੇ ਉੱਪਰ, ਇਹਨਾਂ ਨੂੰ ਕੋਈ ਫਰਕ ਨਹੀਂ ਸੀਗਾ। ਤੇ ਬਹੁਤ ਹੀ ਖੂਬਸੂਰਤ ਇੱਕ ਇਸ ਪਹਾੜੀ ਦਾ ਆਪਾਂ ਜੇ ਨਜ਼ਾਰਾ ਵੀ ਕਹਿ ਲਈਏ ਉੱਪਰ ਜਾਂਦਿਆਂ ਨੂੰ ਵੀ। ਤੇ ਸਾਈਡਾਂ ਦੇ ਉੱਤੇ ਲੋਕ ਜਿਹੜੇ ਇੱਥੇ ਖੜ੍ਹੇ ਤੁਹਾਨੂੰ ਦੱਸਣਗੇ, ਲੋਕਲਸ ਬੱਚੇ ਜਿਹੜੇ ਹੈਗੇ ਆਮ ਦੇਖਣ ਨੂੰ ਮਿਲੇ ਸੀਗੇ। ਤਾਂ ਉੱਪਰ ਜਾਂਦਿਆਂ ਜਾਂਦਿਆਂ ਦੋਸਤੋ ਜਿੱਦਾਂ ਮੈਂ ਕਿਹਾ ਕਿ ਸਾਡੇ ਸਾਹ ਵੀ ਫੁੱਲਦੇ ਸੀ ਤੇ ਲੱਤਾਂ ਦੀ ਵੀ ਜਿਹੜੀ ਹੈਗੀ ਆ ਬੁਰੀ ਹਾਲਤ ਸੀਗੀ। ਤੇ ਨਾਲ ਦੀ ਨਾਲ ਆਪਾਂ ਜੇ ਦੱਸਦੇ ਚੱਲੀਏ ਕਿ ਉੱਪਰ ਜਾਣ ਵਾਸਤੇ ਵੀ ਸਿਕਿਉਰਿਟੀ ਜਿਹੜੀ ਆ ਪੂਰੀ ਨਾਲ ਸੀਗੀ, ਤੇ ਨਾਲ ਦੀ ਨਾਲ ਜਿਹੜੇ ਰੈਸਕਿਊ ਸਰਵਿਸ ਵਾਲੇ ਸੀਗੇ ਉਹ ਵੀ ਨਾਲ ਸੀਗੇ, ਵੀ ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਆਉਂਦੀ ਆ, ਬਜ਼ੁਰਗ ਜਿਹੜੇ ਸੀਗੇ ਜਿਹੜਾ ਤੋਂ ਨਹੀਂ ਚੜ੍ਹ ਹੁੰਦਾ ਸੀ, ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਵਾਲੇ ਇੱਥੇ ਨਾਲ ਨਾਲ ਚੱਲਦੇ ਆ। ਤੇ ਦੇਖੋ ਜੀ ਸਾਡੇ ਕਮਾਂਡੋਸ ਇਹ ਵੀ ਨਾਲ ਸੀਗੇ, ਤੇ ਸੇਫਟੀ ਵਜੋਂ ਬਹੁਤ ਹੀ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਸੀਗਾ। ਤਾਂ ਸਾਡੇ ਜਥੇਦਾਰ ਜੀ ਤੇ ਅਸੀਂ <laughs> ਸਾਰਾ ਜਥਾ ਜਿਹੜਾ ਸੀ ਵੀਹ ਜਾਣੇ ਸੀਗੇ, ਤਾਂ ਵੀਹ ਜਣਿਆਂ ਦਾ ਜਥਾ ਗਿਆ ਹੋਇਆ ਸੀਗਾ। ਤੇ ਦੇਖ ਸਕਦੇ ਹੋ ਦੋਸਤੋ ਕਿ ਹਰ ਇੱਕ ਭਾਵੇਂ ਪੁਲਿਸ ਅਫਸਰ ਸੀਗਾ, ਭਾਵੇਂ ਕਮਾਂਡੋਸ ਸੀਗੇ, ਤੇ ਹਰ ਇੱਕ ਨੂੰ ਉੱਪਰ ਚੜ੍ਹਨਾ ਜਿਹੜਾ ਆ ਨਾ ਇਸ ਧੁੱਪ ਦੇ ਵਿੱਚ ਬਹੁਤ ਹੀ ਮੁਸ਼ਕਲ ਲੱਗ ਰਿਹਾ ਸੀ। ਬਟ ਅੱਗੇ ਜਿਹੜਾ ਤੁਸੀਂ ਦਰਖਤ ਦੋਸਤੋ ਦੇਖ ਰਹੇ ਆ, ਇਹਦੇ ਥੱਲੇ ਜਿਹੜਾ ਆ ਨਾ ਨਿੰਬੂ ਪਾਣੀ ਦਾ, ਪਾਣੀ ਪੂਣੀ ਦਾ ਇੰਤਜ਼ਾਮ ਉੱਥੇ ਸੀਗਾ। ਇੱਕ ਛੋਟੀਆਂ ਜਿਹੀਆਂ ਦੁਕਾਨਾਂ ਖੁੱਲ੍ਹੀਆਂ ਸੀਗੀਆਂ ਤੇ ਇੱਥੇ ਆਣ ਕੇ ਸਾਰਿਆਂ ਨੇ ਪੀਤਾ ਨਿੰਬੂ ਪਾਣੀ, ਕਿਸੇ ਨੇ ਠੰਡੇ ਪੀਤੇ। ਤਾਂ ਇੱਥੇ ਆਣ ਕੇ ਦਸ ਪੰਦਰਾਂ ਮਿੰਟ ਇੱਕ ਆਪਾਂ ਕਹਿ ਲਈਏ ਕਿ ਛੋਟੀ ਜਿਹੀ ਬ੍ਰੇਕ ਲਈ। ਉਸ ਤੋਂ ਬਾਅਦ ਫਿਰ ਜਿਹੜੇ ਹੈਗੇ ਆ ਨਾ ਚਾਲੇ ਸੰਗਤਾਂ ਨੇ ਫੇਰ ਉੱਪਰ ਜਾਣ ਦੇ ਪਾ ਲਏ। ਤੇ ਇੱਥੋਂ ਵੀ ਜੇ ਆਪਾਂ ਗੱਲ ਕਰੀਏ ਕਿ ਜਿੱਥੇ ਦਰਖਤ ਆ, ਜਿੱਥੇ ਪਾਣੀ ਪੂਣੀ ਪੀਤਾ, ਤੇ ਇੱਕ ਕਿਲੋਮੀਟਰ ਘੱਟੋ ਘੱਟ ਇਹ ਉੱਪਰ ਜਗ੍ਹਾ ਹੈਗੀ ਆ। ਤੇ ਇੱਥੋਂ ਜਿਹੜੀ ਉੱਪਰ ਪਹਾੜੀ ਆ ਬਹੁਤ ਹੀ ਉੱਚੀ ਆ, ਤੇ ਆਪਾਂ ਜੇ ਗੱਲ ਕਰੀਏ ਤੇ ਸਿੱਧੀ ਸਿੱਧੀ ਆ। ਤੁਸੀਂ ਦੇਖ ਸਕਦੇ ਹੋ ਕਿ ਆ ਬਜ਼ੁਰਗ ਪਿੱਛੇ ਤੁਰੇ ਆਉਂਦੇ ਆ, ਬਟ ਫਿਰ ਵੀ ਔਖਾ ਬਹੁਤ ਸੀਗਾ। ਤੇ ਨਾਲ ਦੀ ਨਾਲ ਜਿਹੜੇ ਸਾਡੇ ਸਿਕਿਉਰਿਟੀ ਵਾਲੇ ਸੀਗੇ, ਇਹ ਵੀ ਹੱਲਾਸ਼ੇਰੀ ਦੇਈ ਜਾਂਦੇ ਸੀਗੇ ਕਿ ਚੱਲੋ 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 ਉੱਪਰ ਨੂੰ। ਫਿਰ ਰੈਸਕਿਊ ਵਾਲੇ ਦਿਖ ਰਹੇ ਆ ਤੇ ਅਸੀਂ ਵੀ ਸਿਰ ਦੇ ਉੱਤੇ ਆਪਣਾ ਤੌਲੀਆ ਸਿੱਟਿਆ, ਕੋਈ ਗਰਮੀ ਬਹੁਤ ਸੀਗੀ ਤਾਂ ਧੁੱਪ ਬਹੁਤ ਲੱਗ ਰਹੀ ਸੀਗੀ। ਸੰਗਤਾਂ ਜਿਹੜੀਆਂ ਆ ਇੱਥੇ ਆਪਣਾ ਆਰਾਮ ਕਰ ਰਹੀਆਂ ਆ ਤੇ ਨਿੰਬੂ ਪਾਣੀ ਜਿਹੜਾ ਹੈਗਾ ਪੀ ਰਹੀਆਂ ਤੇ ਆਪਣੀ ਬ੍ਰੇਕ ਕਰਕੇ ਫਿਰ ਚਾਲੇ ਉੱਪਰ ਨੂੰ ਪਾ ਲਏ ਸੀਗੇ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਚੜ੍ਹਾਈ ਜਿਹੜੀ ਹੈਗੀ ਆ ਉੱਪਰ ਦੀ ਬਹੁਤ ਹੀ ਜ਼ਿਆਦਾ ਆ। ਆਪਾਂ ਵੀ ਸਿਰ ਦੇ ਉੱਤੇ ਤੌਲੀਆ ਸਿੱਟਿਆ ਸੀ ਕਿਉਂਕਿ ਗਰਮੀ ਬਹੁਤ ਸੀ ਤੇ ਈਵਨ ਤੌਲੀਏ ਦੇ ਉੱਤੇ ਉੱਤੇ ਵੀ ਪਾਣੀ ਵੀ ਸਿਰ ਦੇ ਵਿੱਚ ਪਾਉਣਾ ਪਿਆ ਸੀਗਾ, ਕਿਉਂਕਿ ਸਿਖਰ ਦੁਪਹਿਰ ਸਿਰ ਦੇ ਵਿੱਚ ਜਿਹੜੀ ਧੁੱਪ ਪੈਂਦੀ ਸੀ ਨਾ, ਉਹ ਦੋਸਤੋ ਬਹੁਤ ਹੀ ਬੁਰਾ ਹਾਲ ਕਰਦੀ ਸੀ। ਹਵਾ ਭਾਵੇਂ ਪਹਾੜੀਆਂ ਦੇ ਉੱਤੇ ਹੋਣ ਕਰਕੇ ਲੱਗ ਰਹੀ ਸੀ। ਤੇ ਇੱਥੇ ਸਾਡਾ ਪੁਲਿਸ ਅਫਸਰ ਯੰਗ ਮੈਨ, ਉਹਦੇ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਐਂਕਲ ਦੇ ਵਿੱਚ, ਐਂਕਲ ਨੂੰ ਕੀ ਕਹਿੰਦੇ ਆ ਦੱਸਿਓ ਜਰਾ ਦੋਸਤੋ ਪੰਜਾਬੀ ਦੇ ਵਿੱਚ, ਤੇ ਮਰੋੜ ਹੋ ਗਿਆ ਸੀਗਾ ਤੇ ਉਹਦੀ ਵੀ ਵਿਚਾਰੇ ਦੀ ਦੇਖਭਾਲ ਕਰਕੇ ਤੇ ਉਹਨੂੰ ਵੀ ਫਿਰ ਨਾਲ ਤੋਰ ਲਿਆ। ਤੇ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਆ ਉੱਚੇ ਤੋਂ ਥੱਲੇ ਨੂੰ ਆਪਾਂ ਜੇ ਦੇਖੀਏ ਤਾਂ ਬਹੁਤ ਡੂੰਘਾਈ ਦਿਖ ਰਹੀ ਆ। ਹੌਲੀ ਹੌਲੀ ਕਰਦੇ ਸਾਰੇ ਜਿੱਦਾਂ ਉੱਪਰ ਥੋੜ੍ਹਾ ਥੋੜ੍ਹਾ ਜਿੱਦਾਂ ਰਾਹ ਦੇ ਵਿੱਚ ਜਿੱਥੇ ਜਿੱਥੇ ਬੈਠਣ ਨੂੰ ਥੋੜ੍ਹੀ ਥਾਂ ਮਿਲਦੀ ਸੀ ਬੈਠ ਕੇ ਤੇ ਥੋੜ੍ਹਾ ਆਰਾਮ ਕਰਕੇ ਉੱਪਰ ਨੂੰ ਜਾਂਦੇ ਜਿਹੜੇ ਹੈਗੇ ਆ ਦਿਖ ਰਹੇ ਆ। ਕੋਈ ਉੱਪਰੋਂ ਚੱਕਰ ਲਾ ਕੇ ਵਾਪਸੀ ਦੇ ਚਾਲੇ ਪਾਏ ਹੋਏ ਸੀਗੇ ਤੇ ਕੁਛ ਕੁ ਸਾਡੇ ਵਰਗੇ ਹੌਲੀ ਹੌਲੀ ਤੁਰਨ ਵਾਲੇ ਜਿਹੜੇ ਸੀਗੇ ਉਹ ਹਜੇ ਉੱਪਰ ਨੂੰ ਜਾ ਰਹੇ ਸੀ। ਆਲੇ ਦੁਆਲੇ ਦੋਸਤੋ ਪਹਾੜੀ ਇਲਾਕਾ, ਪਹਾੜ ਤੇ ਦੂਰੋਂ ਪਹਾੜ ਤੋਂ ਉੱਪਰੋਂ ਦਿਖ ਰਹੇ ਸੀਗੇ ਬਹੁਤ ਹੀ ਖੂਬਸੂਰਤ ਨਜ਼ਾਰੇ। ਤੇ ਇੱਥੇ ਫੌਜੀ ਸਾਹਿਬ <laughs> ਜੰਗ ਦੇ ਵਿੱਚੋਂ ਜਿੱਤ ਜਿੱਤ ਉੱਪਰ ਪਹੁੰਚ ਗਏ ਆ ਤੇ ਦੇਖਦੇ ਸਕਦੇ ਆ ਕਿ ਗਿੱਲਾ ਤੌਲੀਆ ਜਿਹੜਾ ਮੇਰੇ ਸਿਰ ਦੇ ਉੱਤੇ ਆ ਤੇ ਸ਼ਕਲ ਤੁਸੀਂ ਭਾਵੇਂ ਨਾ ਮੇਰੀ ਪਛਾਣੀ ਹੋਗੀ। ਤੇ ਇਸ ਟਾਈਮ ਪਹੁੰਚ ਗਿਆ ਦੋਸਤੋ ਉੱਪਰ ਆਪਾਂ ਸਿਖਰ ਤੇ, ਜਿੱਥੇ ਬਲੀ ਕੰਧਾਰੀ ਦੀ ਸ਼ਰਾਈਨ ਬਣੀ ਹੋਈ ਆ। ਇੱਥੇ ਹੁਣ ਆਪਾਂ ਪੈਰਾਂ ਦੇ ਵਿੱਚੋਂ ਜਿਹੜੀਆਂ ਪਾਈਆਂ ਹੋਈਆਂ ਚੱਪਲਾਂ ਉਹਨਾਂ ਨੂੰ ਲਾਵਾਂਗੇ ਤੇ ਆਲਾ ਦੁਆਲਾ ਵੀ ਤੁਹਾਨੂੰ ਦਿਖਾਲਾਂਗੇ। ਤੇ ਬਹੁਤ ਹੀ ਖੂਬਸੂਰਤ ਇੱਕ ਨਜ਼ਾਰਾ ਆ ਦੋਸਤੋ, ਕਿਉਂਕਿ ਜਦੋਂ ਤੁਸੀਂ ਪਹਾੜੀ ਦੇ ਉੱਪਰ ਸਿਖਰ 'ਤੇ ਜਾਂਦੇ ਆ ਤਾਂ ਸਾਰਾ ਸ਼ਹਿਰ ਜਿਹੜਾ ਆ ਪੰਜਾ ਸਾਹਿਬ ਦਾ ਉਹ ਦਿਖਾਈ ਦਿੰਦਾ ਆ ਤੇ ਬਹੁਤ ਹੀ ਖੂਬਸੂਰਤ ਇੱਕ ਦ੍ਰਿਸ਼ ਦੇਖਣ ਨੂੰ ਤੁਹਾਨੂੰ ਮਿਲਦਾ ਆ। ਐਨ ਹੁਣ ਅਸੀਂ ਜਿਹੜਾ ਟੱਪ ਦੇ ਉੱਪਰ ਆ, ਤਾਰਾਂ ਲਾਈਆਂ ਹੋਣ ਕਰਕੇ ਤਾਂ ਉੱਪਰ ਦੀ ਜਿਹੜਾ ਕੈਮਰਾ ਘੁਮਾ ਕੇ ਤਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕੇ। ਤੇ ਇਹ ਹੈ ਕਿ ਆ ਦੋਸਤੋ ਸ਼ਰਾਈਨ ਜਿਹੜੀ ਆਪਾਂ ਕਹਿ ਲਈਏ ਸਮਾਧੀ ਬਣਾਈ ਹੋਈ ਆ ਬਲੀ ਕੰਧਾਰੀ ਦੀ, ਉਹ ਏਰੀਆ ਆ। ਇੱਥੇ ਬੈਠ ਕੇ ਵੀ ਆਪਾਂ ਅੰਦਰ ਜਿੱਦਾਂ ਕਹਿੰਦੇ ਹੁੰਦੇ ਆ ਕਿ ਜਿੱਥੇ ਵੀ ਆਪਾਂ ਜਾਈਏ ਤੇ ਉਸ ਥਾਂ ਦੀ ਰਿਸਪੈਕਟ ਕਰਨੀ ਸਾਡੀ ਜਿੱਦਾਂ ਕਹਿੰਦੇ ਹੁੰਦੇ ਆ ਬਣਦਾ ਆ। ਤੇ ਭਾਵੇਂ ਆਪਾਂ ਕਹਿ ਦਈਏ ਕਿ ਮੱਥਾ ਨਹੀਂ ਟੇਕਣਾ, ਪਰ ਫਿਰ ਵੀ ਬਾਬੇ ਨਾਨਕ ਨੇ ਜਿਨ੍ਹਾਂ ਰੂਹਾਂ ਨੂੰ ਤਾਰਿਆ ਆ ਤੇ ਉਹਨਾਂ ਦੇ ਨਤਮਸਤਕ ਹੁੰਦਿਆਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੋਈ ਪਰੇਸ਼ਾਨੀ ਹੋਣੀ ਚਾਹੀਦੀ ਆ ਕਿ ਉਹਨਾਂ ਦੇ ਪਿੱਛੇ ਲੱਗ ਕੇ ਸਾਡੇ ਵਰਗਿਆਂ ਦੇ ਵੀ ਤਾਰੇ ਹੋ ਜਾਣ। ਤੇ ਦੇਖ ਸਕਦੇ ਹੋ ਦੋਸਤੋ ਕਿ ਸੰਗਤਾਂ ਜਿਹੜੀਆਂ ਆ ਹਜੇ ਵੀ ਔਖੇ ਸੌਖੇ ਹੋ ਕੇ ਉੱਪਰ ਨੂੰ ਜਿਹੜੇ ਚੜ੍ਹਦੇ, ਬਟ ਜਿਹੜੀ ਜਿੱਥੇ ਆਪਾਂ ਜੇ ਗੱਲ ਕਰੀਏ ਜਿੱਥੇ ਸ਼ਰਾਈਨ ਬਣੀ ਹੋਈ ਆ, ਪੌੜੀਆਂ ਕਾਫੀ ਵੱਡੀਆਂ ਸੀਗੀਆਂ ਤੇ ਚੜ੍ਹਨਾ ਜਿਹੜਾ ਆ ਲੋਕਾਂ ਲਈ ਬਹੁਤ ਹੀ ਮੁਸ਼ਕਿਲ ਸੀਗਾ। ਦੋਸਤੋ ਇਹ ਇੱਥੇ ਬਣਾ ਰਹੇ ਸੀਗੇ ਪ੍ਰਸ਼ਾਦੇ ਲੰਗਰ ਜਿਹੜੇ ਉੱਥੇ ਸੇਵਾਦਾਰ ਹੈਗੇ ਉਹਨਾਂ ਵਾਸਤੇ। ਤੇ ਆਸਾ ਪਾਸਾ ਵੀ ਤੁਹਾਨੂੰ ਆਪਾਂ ਦਿਖਾਲਦੇ ਹਾਂ ਕਿ ਤੰਦੂਰ ਦੇ ਵਿੱਚ ਦੁਪਹਿਰ ਦਾ ਜਿਹੜਾ ਇਹਨਾਂ ਦਾ ਲੰਚ ਹੈਗਾ ਆ ਉਹ ਤਿਆਰ ਹੋ ਰਿਹਾ ਸੀਗਾ। ਤੇ ਇੱਧਰਲੇ ਪਾਸੇ ਦੇ ਅਸੀਂ ਨਿਕਲ ਕੇ ਤਾਂ ਗਏ ਆ ਅੱਗੇ ਤੇ ਦਿਖਾਲਾਂਗੇ ਆਪਾਂ ਤੁਹਾਨੂੰ ਜਿੱਥੇ ਪੰਜਾ ਸਾਹਿਬ ਰੇਲਵੇ ਸਟੇਸ਼ਨ ਜਿਹੜਾ ਹੈਗਾ ਆ ਦਿਖਦਾ ਇੱਥੋਂ ਉੱਪਰੋਂ ਪਹਾੜੀ ਦੇ ਉੱਪਰੋਂ। ਤੇ ਦੋਸਤੋ ਦੇਖ ਸਕਦੇ ਹੋ ਇਹ ਹੈਗਾ ਆ ਪੰਜਾ ਸਾਹਿਬ ਦਾ ਰੇਲਵੇ ਸਟੇਸ਼ਨ, ਜਿੱਥੋਂ ਸੰਗਤਾਂ ਕਿਹਾ ਜਾਂਦਾ ਹੈ ਕਿ ਜਦੋਂ ਇੰਡੀਆ ਤੋਂ ਟ੍ਰੇਨ ਦੇ ਉੱਪਰ ਆਉਂਦੇ ਸੀ ਤੇ ਇੱਥੇ ਉੱਤਰ ਇਸ ਟ੍ਰੇਨ ਸਟੇਸ਼ਨ ਦੇ ਉੱਤੇ ਆਣ ਕੇ ਰੁਕਦੇ ਸੀਗੇ। ਤੇ ਦੋਸਤੋ ਜਿੱਥੇ ਤੱਕ ਮੇਰੀ ਨੌਲੇਜ ਦੇ ਵਿੱਚ ਹੈਗਾ ਆ, ਇਹ ਉਹੋ ਹੀ ਪੰਜਾ ਸਾਹਿਬ ਦਾ ਟ੍ਰੇਨ ਸਟੇਸ਼ਨ ਆ ਜਦੋਂ ਵੰਡ ਤੋਂ ਲੋਕੀ ਜਿਹੜੇ ਹੈਗੇ ਆ ਟ੍ਰੇਨਾਂ ਭਰ ਭਰ ਕੇ ਤੇ ਬਾਰਡਰ ਵੱਲ ਨੂੰ ਆਏ ਆ। ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਥੋੜ੍ਹੀ ਇਹਦੇ ਉੱਤੇ ਰੋਸ਼ਨੀ ਪਾ ਸਕਦੇ ਆ, ਕਿਉਂਕਿ ਜਾਣਕਾਰੀ ਜਿਹੜੀ ਇਹ ਹੈਗਾ ਕਈ ਵਾਰ ਜਿੱਦਾਂ ਆਪਣੇ ਕੋਲ ਪੂਰੀ ਨਹੀਂ ਹੁੰਦੀ। ਬਟ ਇਹ ਆ ਕਿ ਪੰਜਾ ਸਾਹਿਬ ਦਾ ਟ੍ਰੇਨ ਸਟੇਸ਼ਨ ਦੇ ਦਰਸ਼ਨ ਤੁਹਾਨੂੰ ਕਰਾਏ ਆ। ਤੇ ਇੱਥੇ ਹੁਣ ਇਹ ਸਾਡਾ ਵੀਰ ਜਿਹੜਾ ਆ ਇਹ ਬਣਾ ਰਿਹਾ ਸੀ ਕਾਹਵਾ, ਤੇ ਬਹੁਤ ਹੀ ਗਰਮੀ ਸੀਗੀ, ਗਰਮੀ ਦੇ ਵਿੱਚ ਵੀ ਜਿਹੜਾ ਇਹ ਕਾਹਵਾ ਬਣਾ ਕੇ ਪੀਂਦੇ ਆ ਤੇ ਸ਼ਾਇਦ ਇਹ ਡਿਫਰੈਂਟ ਤਰ੍ਹਾਂ ਦਾ ਹੋਊਗਾ, ਬਟ ਇਹ ਕਾਹਵਾ ਜਿਹੜਾ ਅਸੀਂ ਜਦੋਂ ਪੀਤਾ ਆ ਤਾਂ ਬਹੁਤ ਹੀ ਆਨੰਦ ਆਇਆ, ਬਹੁਤ ਹੀ ਵਧੀਆ ਹੈਗਾ ਆ। ਅਸੀਂ ਦੁੱਧ ਪਾ ਪਾ ਕੇ ਚਾਹ ਦੋਸਤੋ ਬਣਾਉਂਦੇ ਹਾਂ, ਬਟ ਇਹ ਪਹਾੜੀ ਲੋਕ ਜਿਹੜੇ ਹੈਗੇ ਆ ਨਾ ਇਹ ਕਾਹਵਾ ਪੀਂਦੇ ਆ, ਭਾਵੇਂ ਗਰਮੀਆਂ ਆ ਤੇ ਭਾਵੇਂ ਹੈਗੀਆਂ ਆ ਸਰਦੀਆਂ। ਤੇ ਦੋਸਤੋ ਗਰਮੀ ਬਹੁਤ ਸੀ ਤੇ ਸਾਡਾ ਜਿਹੜਾ ਕੈਮਰਾਮੈਨ ਆ ਨਾ ਉਹ ਵੀ ਜਰਾ ਥੱਕ ਗਿਆ ਸੀਗਾ ਉੱਪਰ ਚੜ੍ਹਦੇ ਚੜ੍ਹਦੇ, ਤੇ ਜਿਹੜੇ ਕਾਹਵਾ ਪੀਂਦੇ ਦੀ ਫੁਟੇਜ ਜਿਹੜੀ ਹੈਗੀ ਆ ਉਹ ਅਸੀਂ ਕਰ ਲਈ ਸੀ ਮਿਸ। ਤੇ ਹੁਣ ਪਾ ਲਏ ਆ ਅਸੀਂ ਚੱਲੇ ਥੱਲੇ ਨੂੰ ਡਾਊਨ ਹਿੱਲ ਜਾਣ ਨੂੰ ਵਾਪਸੀ ਦੇ। ਤਾਂ ਵਾਪਸੀ ਤੋਂ ਆਉਂਦਿਆਂ ਹੋਇਆਂ ਤੁਹਾਨੂੰ ਆਪਾਂ ਦਿਖਾਲਾਂਗੇ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਪ੍ਰੋਪਰ ਦਰਸ਼ਨ ਜਿਹੜੇ ਆ। ਤੇ ਹੌਲੀ ਹੌਲੀ ਪੁਲਿਸ ਵਾਲੇ ਜਿਹੜੇ ਆ ਉਹ ਵੀ ਥੱਲੇ ਜਾਣ ਲੱਗ ਪਏ ਆ, ਸੰਗਤਾਂ ਵੀ ਜਿਹੜੀਆਂ ਆ ਹੌਲੀ ਹੌਲੀ ਥੱਲੇ ਆਉਣ ਲੱਗ ਪਈਆਂ ਆ। ਤੇ ਦੋਸਤੋ, ਕਰਦੇ ਕਰਾਉਂਦੇ ਪਹੁੰਚ ਚੱਲੇ ਸੀ ਅਸੀਂ ਥੱਲੇ, ਤੇ ਦੇਖ ਸਕਦੇ ਹੋ ਪੁਲਿਸ ਵੀ ਸਾਡੇ ਨਾਲ ਨਾਲ ਜਿਹੜੀ ਹੈਗੀ ਆ ਜਾ ਰਹੀ ਆ। ਸੰਗਤਾਂ ਜਿਹੜੀਆਂ ਉੱਪਰੋਂ ਆਣ ਕੇ ਕੋਈ ਰੈਸਟ ਕਰ ਰਹੀਆਂ, ਆਸੇ-ਪਾਸੇ ਬੈਠੀਆਂ ਆ। ਤੇ ਦੋਸਤੋ, ਉਮੀਦ ਕਰਦੀ ਹਾਂ ਕਿ ਇਸ ਬਲੀ ਕੰਧਾਰੀ ਦੀ ਸ਼ਰਾਈਨ ਦੇ ਉੱਪਰ ਪਹਾੜੀ ਦੇ ਜਾਣ ਦੇ ਜੋ ਫੁਟੇਜ ਸੀਗੇ ਤੁਹਾਡੇ ਨਾਲ ਕੀਤੇ ਆ ਸਾਂਝੇ, ਉਮੀਦ ਕਰਦੀ ਹਾਂ ਕਿ ਆਏ ਹੋਣਗੇ ਆਪ ਸਭ ਨੂੰ ਪਸੰਦ। ਤੇ ਦੋਸਤੋ, ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ ਦੋਸਤੋ, ਤੇ ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।